ਸੋਲਾਂ ਦਸੰਬਰ ਨੂੰ ਪੰਜਾਬ ਦੇ ਹਰ ਡੀਸੀ ਦੇ ਦਫ਼ਤਰ ਅੱਗੇ ਦੋ ਘੰਟੇ ਦਾ ਬਾਰਾਂ ਤੋਂ ਦੋ ਧਰਨਾ ਕਰਕੇ ਇੱਕ ਚੇਤਾਵਨੀ ਪੱਤਰ ਦਿੱਤਾ ਜਾਊਗਾ ਤਾਂ
ਗਊ ਮਾਸ ਨੂੰ ਬੇਧੜਕ ਹੋ ਕੇ ਸਮਗਲਿੰਗ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਔਰ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਜਿਸ ਤਰੀਕੇ ਨਾਲ ਸਤਾਇਆ ਜਾ ਰਿਹਾ ਹੈ, ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕੀਤੀ ਜਾਏਗੀ ਔਰ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾਏਗੀ ਕਿ ਜਿਵੇਂ ਬੰਗਲਾਦੇਸ਼ ਬਣਾਉਣ ਲਈ ਜੰਗ ਲੜੀ ਗਈ, ਉਸੇ ਤਰ੍ਹਾਂ ਬੰਗਲਾਦੇਸ਼ ਦੇ ਹਿੰਦੂਆਂ ਨੂੰ ਬਚਾਉਣ ਦੇ ਲਈ ਵੀ ਅਗਰ ਜ਼ਰੂਰੀ ਹੋਏ ਤੇ ਜੰਗ ਲੜੀ ਜਾਏ।
ਵਿਸ਼ੇਸ਼ ਕਰਕੇ ਪੰਜਾਬ ਦੇ ਵਿੱਚੋਂ ਗਊ ਹੱਤਿਆ ਬੰਦ ਕਰਨ ਦੀ ਜੰਗ ਛੇੜਨ ਬਾਰੇ ਹੈ ਵੀ ਅਸੀਂ ਇਸ ਮੁਹਿੰਮ ਨੂੰ, ਜੋ ਅੱਜ ਇਸ ਮੁਹਿੰਮ ਦੇ ਤਹਿਤ ਗਊ ਹੱਤਿਆ ਕਰਦੇ ਨੇ, ਉਹਨਾਂ ਦੀ ਸਜ਼ਾ ਵਧਾਉਣ ਵਾਸਤੇ ਤੇ ਗਊ ਸੁਰੱਖਿਆ ਨੂੰ ਲੈ ਕੇ ਸਾਰੇ ਗਊਸ਼ਾਲਾ ਨੂੰ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਗੀਤਾ ਭਵਨ ਮੰਦਿਰ ਵਿੱਚ ਇੱਕ ਸਮੂਹ ਹਿੰਦੂ ਸੰਗਠਨਾਂ ਅਤੇ ਗਊ ਭਗਤਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਅਤੇ ਗਊ ਮਾਤਾ ਤੇ ਹੋ ਰਹੇ ਅਤਿਆਚਾਰ ਦੇ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਇਸ ਦੇ ਨਾਲ ਹੀ ਸੋਲਾਂ ਦਸੰਬਰ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕਰਨ ਦਾ ਅਹਿਮ ਫੈਸਲਾ ਲਿਆ ਗਿਆ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਪੰਜਾਬ ਦੇ ਇੱਧਰ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਇਸ ਅੰਦੋਲਨ ਦੀ ਕੜੀ ਦੇ ਵਿੱਚ ਅੱਜ ਮੈਂ ਤੇ ਸਤੀਸ਼ ਜੀ ਅਸੀਂ ਸੰਯੁਕਤ ਦੌਰਾ ਕਰ ਰਹੇ ਹਾਂ। ਉਸੇ ਦੌਰੇ ਦੇ ਵਿੱਚ ਅਸੀਂ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਗੁਰਪ੍ਰੀਤ ਗੋਰਾ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਰਾਮਪੁਰਾ ਫੂਲ 'ਚ ਮੀਟਿੰਗ ਹੋਈ ਹੈ ਔਰ ਸੰਯੁਕਤ ਹਿੰਦੂ ਨੇਤਾਵਾਂ ਨੇ ਫੈਸਲਾ ਕੀਤਾ ਹੈ ਕਿ ਜਿਹੜੀ ਕਾਲ ਦਿੱਤੀ ਗਈ ਹੈ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਉਥੇ ਰੋਸ ਧਰਨਾ ਦਿੱਤਾ ਜਾਏਗਾ ਔਰ ਗੋਰਾ ਜੀ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਚੇਤਾਵਨੀ ਪੱਤਰ ਵੀ ਦੇਗੀ ਔਰ ਬਠਿੰਡਾ ਦੇ ਵਿੱਚ ਹਿੰਦੂ ਸਮਾਜ ਦੇ ਸਾਰੇ ਹਿੰਦੂ ਸਮਾਜ ਵੱਲੋਂ ਰੋਸ ਧਰਨਾ ਵੀ ਦਿੱਤਾ ਜਾਏਗਾ। ਇਹ ਰੋਸ ਧਰਨਾ ਇੱਕ ਚੇਤਾਵਨੀ ਦੇ ਸਰੂਪ ਹੈ। ਪੰਜਾਬ ਦੇ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਨੂੰ ਜਿਸ ਤਰੀਕੇ ਨਾਲ ਨਜ਼ਰਅੰਦਾਜ਼ ਕਰਕੇ ਗਊ ਮਾਤਾ ਦਾ ਲਗਾਤਾਰ ਕਤਲੇਆਮ ਹੋ ਰਿਹਾ, ਗਊ ਤਸਕਰੀ ਹੋ ਰਹੀ ਹੈ, ਗਊ ਮਾਸ ਨੂੰ ਬੇਧੜਕ ਹੋ ਕੇ ਸਮਗਲਿੰਗ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਔਰ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਜਿਸ ਤਰੀਕੇ ਨਾਲ ਸਤਾਇਆ ਜਾ ਰਿਹਾ ਹੈ, ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕੀਤੀ ਜਾਏਗੀ ਔਰ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾਏਗੀ ਕਿ ਜਿਵੇਂ ਬੰਗਲਾਦੇਸ਼ ਬਣਾਉਣ ਲਈ ਜੰਗ ਲੜੀ ਗਈ, ਉਸੇ ਤਰ੍ਹਾਂ ਬੰਗਲਾਦੇਸ਼ ਦੇ ਹਿੰਦੂਆਂ ਨੂੰ ਬਚਾਉਣ ਦੇ ਲਈ ਵੀ ਅਗਰ ਜ਼ਰੂਰੀ ਹੋਏ ਤੇ ਜੰਗ ਲੜੀ ਜਾਏ। ਇਹਨਾਂ ਦੋ ਮੁੱਦਿਆਂ ਦੇ ਉੱਤੇ ਪੰਜਾਬ ਭਰ ਦੇ ਵਿੱਚ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਧਰਨਾ ਲਗਾਇਆ ਜਾ ਰਿਹਾ ਰੋਸ ਵਜੋਂ, ਉਹਦੀ ਤਿਆਰੀ ਸੰਬੰਧੀ ਅੱਜ ਇੱਥੇ ਮੀਟਿੰਗ ਕੀਤੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਪੁਰਾਣੇ ਬੰਦੇ ਨੂੰ ਨਾ ਦਿਲ ਤਾਂ ਬਹੁਤ ਕਰਦਾ ਵੀ ਮਿਲ ਕੇ ਆਈਏ, ਬੜੀ ਦੇਰ ਤੋਂ ਸੋਚਦੇ। ਜੈ ਗਊ ਮਾਤਾ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਸਰਹੰਦ ਨਹਿਰ ਤੇ ਬੜੇ ਬੇਰਹਿਮੀ ਨਾਲ ਗਊਆਂ ਦਾ ਕਤਲ ਹੋਇਆ। ਉਸ ਕਤਲ ਨੂੰ ਦੇਖਦੇ ਹੋਏ ਸਾਰੇ ਹਿੰਦੂ ਸੰਗਠਨਾਂ ਦੀ ਇੱਕ ਪਟਿਆਲਾ ਦੇ ਅੰਦਰ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਸੁਪਰੀਮੋ ਪਵਨ ਸ਼ਰਮਾ ਜੀ ਦੇ ਨਿਵਾਸ ਸਥਾਨ ਨਿਵਾਸ ਸਥਾਨ ਤੇ ਜਿਹੜੀ ਬੈਠਕ ਹੋਈ, ਉੱਥੇ ਇੱਕ ਫੈਸਲਾ ਲਿਆ ਗਿਆ। ਗੁਪਤਾ ਜੀ ਨੇ ਸਾਰੇ ਸੰਗਠਨਾਂ ਨੂੰ ਇਕਜੁੱਟ ਕਰਕੇ ਇਹ ਫੈਸਲਾ ਲਿਆ ਵੀ ਇਹ ਜਿਹੜੀ ਗਊ ਹੱਤਿਆ ਬੜੇ ਲੰਬੇ ਸਮੇਂ ਤੋਂ ਪੰਜਾਬ ਦੀ ਧਰਤੀ ਤੇ ਹੋ ਰਹੀ ਹੈ, ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਕੱਢ ਕੇ, ਉਸੇ ਚੀਜ਼ ਨੂੰ ਦੇਖਦੇ ਹੋਏ ਸੋਲਾਂ ਦਸੰਬਰ ਨੂੰ ਪੰਜਾਬ ਦੇ ਹਰ ਡੀਸੀ ਦੇ ਦਫ਼ਤਰ ਅੱਗੇ ਦੋ ਘੰਟੇ ਦਾ ਬਾਰਾਂ ਤੋਂ ਦੋ ਧਰਨਾ ਕਰਕੇ ਇੱਕ ਚੇਤਾਵਨੀ ਪੱਤਰ ਦਿੱਤਾ ਜਾਊਗਾ, ਤਾਂ ਕਿ ਅੱਗੇ ਤੋਂ ਪੰਜਾਬ ਦੇ ਅੰਦਰ ਗਊ ਹੱਤਿਆ ਨਾ ਹੋਵੇ, ਜਿਹਦੇ 'ਚ ਬਹੁਤ ਸਾਡੀਆਂ ਮੰਗਾਂ, ਕਾਊ ਸੈਸ ਦੀ ਮੰਗ ਹੈ, ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਮਿਲੇ ਇਹ ਮੰਗ ਹੈ, ਗਊ ਹੱਤਿਆ ਬੰਦ ਹੋਵੇ, ਕਾਨੂੰਨ ਸਖਤ ਹੋਵੇ। ਇਸ ਚੀਜ਼ਾਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ 'ਚ ਦੌਰਾ ਕਰ ਰਹੇ ਹਾਂ। ਅੱਜ ਅਸੀਂ ਪਿੱਛੇ ਮਾਨਸਾ ਬੈਠਕ ਕਰਕੇ ਆਏ ਹਾਂ, ਹੁਣ ਰਾਮਪੁਰਾ ਫੂਲ ਦੇ ਗੀਤਾ ਭਵਨ 'ਚ ਅਸੀਂ ਗੋਰਾ ਜੀ, ਗੁਰਪ੍ਰੀਤ ਗੋਰਾ ਜੀ, ਜਿਹੜੇ ਬਹੁਤ ਲੰਬੇ ਸਮੇਂ ਤੋਂ ਸਾਡੇ ਨਾਲ ਗਊ ਰਕਸ਼ਾ ਦੇ ਕੰਮ 'ਚ ਜੁੜੇ ਹੋਏ ਆ, ਇੱਥੇ ਬੈਠਕ ਹੋਈ ਹੈ। ਬਠਿੰਡਾ ਦੇ ਅੰਦਰ ਸੋਲਾਂ ਤਰੀਕ ਨੂੰ ਜਿਹੜਾ ਚੇਤਾਵਨੀ ਪੱਤਰ ਦੇਣਾ ਧਰਨਾ ਦੇ ਕੇ, ਉਹ ਗੋਰਾ ਜੀ ਦੀ ਅਗਵਾਈ 'ਚ ਬਹੁਤ ਵੱਡੀ ਸੰਖਿਆ 'ਚ ਜਿਹੜਾ ਉੱਥੇ ਪ੍ਰਦਰਸ਼ਨ ਹੋਏਗਾ। ਇਸੇ ਚੀਜ਼ ਨੂੰ ਲੈ ਕੇ ਅਸੀਂ ਅੱਜ ਸਾਰੇ ਜ਼ਿਲ੍ਹੇ 'ਚ ਜਾਣਾ, ਇਸ ਤੋਂ ਬਾਅਦ ਬਠਿੰਡੇ ਜਾਣਾ। ਸਾਰਿਆਂ ਨੂੰ ਬੇਨਤੀ ਕਰਾਂਗੇ ਇਕਜੁੱਟ ਹੋ ਕੇ ਜਿਹੜੀ ਗਊ ਮਾਤਾ ਦੀ ਜਾਨ ਹੈ, ਤੁਹਾਡੇ ਧਰਨੇ ਦੇਣ ਨਾਲ, ਦੋ ਘੰਟੇ ਕੱਢਣ ਨਾਲ ਜੇ ਕੋਈ ਹੱਲ ਨਿਕਲਦਾ ਤਾਂ ਤੁਸੀਂ ਸਾਰੇ ਪੁੰਨ ਦੇ ਭਾਗੀ ਹੋਵੋਗੇ। ਜੈ ਗਊ ਮਾਤਾ, ਜੈ ਸ਼੍ਰੀ ਰਾਮ।
ਗੱਲ ਇਹ ਹੈ, ਸੁਣ ਲਓ ਮੇਰੀ ਗੱਲ, ਸਾਰੇ ਬੰਦੇ ਜਿਹੜੇ ਲੰਬੇ ਲੰਬੇ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਬੈਠਕ ਹੋਈ ਹੈ, ਇਹ ਵਿਸ਼ੇਸ਼ ਕਰਕੇ ਪੰਜਾਬ ਦੇ ਵਿੱਚੋਂ ਗਊ ਹੱਤਿਆ ਬੰਦ ਕਰਨ ਦੀ ਜੰਗ ਛੇੜਨ ਬਾਰੇ ਹੈ। ਵੀ ਅਸੀਂ ਇਸ ਮੁਹਿੰਮ ਨੂੰ ਜੋ ਅੱਜ ਇਸ ਮੁਹਿੰਮ ਦੇ ਤਹਿਤ ਸਤੀਸ਼ ਜੀ ਦੇ ਮੇਰੇ ਪੁਰਾਣੇ ਮਿੱਤਰ ਨੇ, ਜੋ ਗੋਰਕਸ਼ਾ ਗੋਰਕਸ਼ਾ ਦਾ ਕੰਮ ਦੇਖਦੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਨਾਲ ਹੀ ਉਹਨਾਂ ਦੇ ਪਵਨ ਗੁਪਤਾ ਜੀ ਆਏ ਨੇ, ਜੋ ਸ਼ਿਵ ਸੈਨਾ ਦੇ ਰਾਸ਼ਟਰੀ ਅਧਿਅਕਸ਼ ਨੇ।
ਅੱਜ ਅਸੀਂ ਇੱਥੇ ਸਾਂਝੀ ਇੱਕ ਬੈਠਕ ਕੀਤੀ ਹੈ, ਜਿਹਦੇ ਵਿੱਚ ਪੰਜਾਬ 'ਚੋਂ ਗਊ ਹੱਤਿਆ ਤੇ ਬੈਨ ਲਾਉਣ ਵਾਸਤੇ ਤੇ ਗਊ ਸੁਰੱਖਿਆ, ਜਿਹੜੇ ਗਊ ਹੱਤਿਆ ਕਰਦੇ ਨੇ ਉਹਨਾਂ ਦੀ ਸਜ਼ਾ ਵਧਾਉਣ ਵਾਸਤੇ ਤੇ ਗਊ ਸੁਰੱਖਿਆ ਨੂੰ ਲੈ ਕੇ ਸਾਰੀਆਂ ਗਊਸ਼ਾਲਾ ਨੂੰ ਜੋ ਕੌਸੈਸ ਦਾ ਹੈ ਉਹਦਾ ਫੰਡ ਦੇ ਦਿਵਾਉਣ ਵਾਸਤੇ ਤੇ ਬੰਗਲਾਦੇਸ਼ ਦੇ ਮੁੱਦੇ ਤੇ ਜਿੱਥੇ ਸਾਡੇ ਹਿੰਦੂਆਂ ਤੇ ਅੱਤਿਆਚਾਰ ਹੋ ਰਹੇ ਨੇ, ਉਸ 'ਤੇ ਇੱਕ ਸਾਂਝੀ ਬੈਠਕ ਰੱਖੀ ਹੈ। ਉਸ ਦਿਨ ਵਿੱਚ ਇੱਕ ਪ੍ਰੋਗਰਾਮ ਤੈਅ ਕੀਤਾ ਗਿਆ ਵੀ ਸੋਲਾਂ ਤਰੀਕ ਨੂੰ ਸਾਰੇ ਡੀਸੀ ਦਫ਼ਤਰਾਂ ਮੂਹਰੇ, ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਮੂਹਰੇ ਧਰਨਾ ਦਿੱਤਾ ਜਾਊਗਾ ਤੇ ਉੱਥੇ ਇੱਕ ਮੈਮੋਰੰਡਮ ਦਿੱਤਾ ਜਾਊਗਾ, ਜਿਹਦੇ ਵਿੱਚ ਗਊ ਹੱਤਿਆ ਅਤੇ ਬੰਗਲਾਦੇਸ਼ ਦੇ ਵਿੱਚ ਪੀੜਤ ਹਿੰਦੂਆਂ ਦੇ ਹਿੱਤ ਵਿੱਚ ਇੱਕ ਉਹਨਾਂ ਨੂੰ ਦੱਸਿਆ ਜਾਏਗਾ ਵੀ ਜੇ ਜੰਗ ਬੰਗਲਾਦੇਸ਼ ਬਣਾਉਣ ਵਾਸਤੇ ਆਪਾਂ ਲੜ ਸਕਦੇ ਹਾਂ, ਤਾਂ ਇੱਕ ਜੰਗ ਉੱਥੋਂ ਦੇ ਹਿੰਦੂਆਂ ਨੂੰ ਬਚਾਉਣ ਵਾਸਤੇ ਵੀ ਲੜੀ ਜਾਵੇ।
ਲਗਾਤਾਰ ਆਪਾਂ ਗੱਲ ਕਰੀਏ, ਹਿੰਦੂ ਸੰਗਠਨਾਂ ਅਤੇ ਸਾਰੇ ਗਊ ਭਗਤਾਂ ਵੱਲੋਂ ਸਮੇਂ-ਸਮੇਂ ਤੇ ਸੰਘਰਸ਼ ਕੀਤੇ ਜਾਂਦੇ ਨੇ, ਪਰ ਉਸ ਦੇ ਬਾਵਜੂਦ ਵੀ ਜੋ ਗਊ ਹੱਤਿਆ ਹੈ ਉਹ ਕੰਟਰੋਲ ਦੇ ਵਿੱਚ ਨਹੀਂ ਆ ਰਹੀ। ਕੀ ਕਹਿਣਾ ਚਾਹੋਗੇ, ਕੀ ਕਾਰਨ ਨੇ?
ਕਾਰਨ ਹੈ ਜੀ, ਅਸੀਂ ਹਿੰਦੂ ਇਕੱਠੇ ਨਹੀਂ ਹੋ ਰਹੇ। ਸਾਡਾ ਉਪਰਾਲਾ ਹੈ ਵੀ ਸਾਰੇ ਹਿੰਦੂਆਂ ਨੂੰ ਇਕੱਠੇ ਹੋ ਕੇ ਹੀ ਜੰਗ ਲੜਨੀ ਚਾਹੀਦੀ ਹੈ। ਕੋਈ ਰਾਜਨੀਤਿਕ ਪਾਰਟੀਆਂ ਦੇ ਹਿਸਾਬ ਨਾਲ, ਕੋਈ ਮੰਦਰਾਂ ਦੀਆਂ ਕਮੇਟੀਆਂ ਦੇ ਹਿਸਾਬ ਨਾਲ, ਕੋਈ ਛੋਟੀਆਂ ਛੋਟੇ ਫਿਰਕਿਆਂ ਦੇ ਵਿੱਚ ਵੰਡੇ ਹੋਏ ਨੇ। ਅਸੀਂ ਚਾਹੁੰਦੇ ਹਾਂ ਵੀ ਸਾਰੇ ਦੇਸ਼ ਦੇ ਹਿੰਦੂ ਇਕੱਠੇ ਹੋ ਕੇ ਜੇ ਲੜਾਂਗੇ ਤਾਂ ਸਾਡੀ ਬਹੁ ਗਿਣਤੀ ਹੈ। ਸਾਡੇ ਬਹੁ ਗਿਣਤੀਆਂ ਦੇ ਉੱਤੇ ਹੀ ਅੱਜ ਅੱਤਿਆਚਾਰ ਹੋ ਰਿਹਾ ਹੈ। ਜਦੋਂ ਤੱਕ ਬੱਚਾ ਰੋਂਦਾ ਨਹੀਂ ਤਾਂ ਮਾਂ ਮਾਂ ਵੀ ਦੁੱਧ ਨਹੀਂ ਪਿਆਉਂਦੀ। ਤਾਂ ਅਸੀਂ ਇਸ ਆਵਾਜ਼ ਨੂੰ ਸਾਰਿਆਂ ਤੱਕ ਇੱਕ ਮੁਹਿੰਮ ਦੇ ਤੌਰ ਦੇ ਵਿੱਚ ਛੇੜਨਾ ਚਾਹੁੰਦੇ ਹਾਂ ਵੀ ਇੱਕ ਮੁਹਿੰਮ ਪੂਰੇ ਹਿੰਦੁਸਤਾਨ ਚੱਲੇ ਤਾਂ ਜੋ ਸਾਡੀ ਆਵਾਜ਼ ਸਰਕਾਰਾਂ ਸੁਣ ਸਕਣ। ਧੰਨਵਾਦ।